ਦੁੱਧ ਕੱਟੀ ਥੱਲੇ 15-16 ਕਿਲੋ ਤਿਆਰ ਆ।
14 ਕਿਲੋ ਦਵਾ ਦਾਂਗੇ।
ਮੈਂ ਕਿਹਾ ਜਿੱਦਾਂ ਮਰਜ਼ੀ ਗਾਰੰਟੀਆਂ ਫੁੱਲ ਚੱਲਣ ਦੋ।
ਠੀਕ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦੇ ਪਿੰਡ ਪਹੁੰਚੇ ਹੋਏ ਆ ਸ਼ਾਹਪੁਰ ਆਪਾਂ। ਸਤਲੁਜ ਤੋਂ ਪਾਰ 7 ਝੋਟੀਆਂ ਦਿਖਾਵਾਂਗੇ। ਸੂਆ ਮਿਲੂਗਾ ਪਹਿਲਾ ਤੇ ਦੂਜਾ, ਕੁਆਲਿਟੀ ਮਿਲੂਗੀ ਜਿਹੜੀ ਕਹਿੰਦੇ ਨੇ ਵੀ ਜਮਾ ਟੌਪ ਸਿਰੇ ਵਾਲੀ ਗੱਲਬਾਤ, ਤੇ ਝੋਟੀਆਂ ਹੋਣਗੀਆਂ ਵੀ ਦੰਦਾਂ 'ਚ। ਬਾਕੀ ਐ ਸਮਝ ਲਓ ਜਿਵੇਂ ਆਪਾਂ ਕਹਿ ਦਿੰਦੇ ਵੀ ਹੀਰੇ ਇਕੱਠੇ ਕਰੇ ਹੋਏ ਨੇ ਇੱਕੋ ਗਾਨੀ 'ਚ ਕਾਫੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਆ ਜਾ ਮਨੀ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਵੇਂ ਆ?
ਵਧੀਆ ਜੀ, ਬਹੁਤ ਬਹੁਤ ਵਧੀਆ ਜੀ।
ਚੜ੍ਹਦੀ ਕਲਾ? ਆ ਮੁਬਾਰਕਾਂ ਵੀ ਦੇ ਦਿਓ ਸੱਜਣ ਨੂੰ, ਕਹਿੰਦੇ ਪਿਛਲੇ ਦਿਨੀ ਸ਼ਾਦੀ ਵੀ ਹੋ ਕੇ ਹਟੀ ਆ ਬਾਈ ਦੀ।
ਹਾਂਜੀ ਹਾਂਜੀ ਹਾਂਜੀ। ਹੁਣ ਆਪਾਂ ਇਧਰੋਂ ਕਰਦੇ ਹਾਂ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਤੁਹਾਡਾ ਸਵਾਗਤ ਹੈ ਪਹਿਲੀ ਗੱਲ ਤਾਂ ਚੰਨ ਸਿੰਘ ਡੇਅਰੀ ਫਾਰਮ ਤੇ।
ਠੀਕ ਆ ਗੱਲ ਆ ਕਰ ਲਈ,
ਹਾਂਜੀ, ਬਹੁਤ ਲੇਟ ਹੋ ਗਏ ਆਪਾਂ, ਹੁਣ ਥੋੜਾ ਜਿਹਾ ਬਿਜੀ ਸੀ, ਹੁਣ ਆਪਾਂ ਫ੍ਰੀ ਹੋ ਕੇ ਹੁਣ ਤਿਆਰੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਬਾਈ ਕਹਿੰਦਾ ਕੰਮ ਆ ਜਿਹੜਾ ਕੰਮ ਚੱਲੂਗਾ ਲਗਾਤਾਰ।
ਹਾਂਜੀ
ਸੂਆ ਮਿਲੂਗਾ ਪਹਿਲਾ ਤੇ ਦੂਜਾ, ਝੋਟੀਆਂ ਮਿਲਣਗੀਆਂ ਦੰਦਾਂ 'ਚ। ਆ ਜਾ ਫਿਰ ਮਨੀ, ਇੱਕ ਨੰਬਰ ਵਾਲੀ ਤੇ ਇਹਦੇ ਮਾਰ ਬਿੱਲੇ ਕੈਮਰਾ, ਪਹਿਲਾਂ ਤਾਂ ਆਰਡਰ ਦੀ ਮਾਰ ਪਹਿਲਾਂ ਇਹਦੇ ਕੈਮਰਾ। ਤੋਰ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਮਨੀ?
ਬਾਈ ਜੀ ਦੂਜਾ ਸੂਆ ਆ, ਕੱਟੀ ਮਗਰ।
ਕੱਟੀ ਪਿੱਛੇ, ਸੂਆ ਦੂਜਾ।
ਹਾਂਜੀ, ਐ ਜੈਡ ਬਲੈਕ ਹੀਰੇ ਇਕੱਠੇ ਕੀਤੇ ਆ ਜੀ ਅੱਜ, ਹੀਰੇ ਹੀ
ਮਨੀ ਕਹਿੰਦਾ ਵੀ ਅੱਜ ਹੀਰੇ ਇਕੱਠੇ ਕਰਿਆ, ਕਹਿੰਦੇ
ਇੱਕ ਤੋਂ ਇੱਕ। ਐ ਕਹੂੰਗਾ ਵੀ ਅੱਜ ਕਿੱਥੋਂ ਲੈ ਆਇਆ ਇੰਨੀਆਂ ਟੋਲ ਕੇ।
ਸਿੱਧੂ ਮੂਸੇ ਵਾਲੇ ਦੇ ਗਾਣੇ ਵਾਲਾ ਕੰਮ ਹੋਊਗਾ। ਇੱਕ ਅੰਤਰਾ ਟੌਪ, ਉਦੋਂ ਅਗਲਾ ਉਦੋਂ ਵੀ ਟੌਪ, ਉਦੋਂ ਅਗਲਾ ਉਹਦੇ ਵੀ ਉੱਪਰ ਦੀ ਚੱਲੂ ਹਨਾ।
ਉਹ ਤੋਂ ਸਿਰਾ ਹੀ ਸਿਰਾ ਹੀ ਚੱਲੂਗਾ।
ਆ ਘੁਮਾ ਲਿਆ ਬਾਈ। ਸੂਆ ਕਿੰਨੇ ਦਿਨ ਦਾ?
ਸੂਆ ਆਊਗਾ 6-7 ਦਿਨਾਂ ਦਾ ਬਾਈ ਜੀ।
ਬੱਚਾ ਕੀ ਆ ਨਾਲ ਇਹਦੇ?
ਮਗਰ ਕੱਟੀ ਆ।
ਨਾਲ ਕੱਟੀ, ਆਪ ਵੀ ਕੱਟੀਆਂ ਜੀ ਆ ਗਈ ਹੈ ਨਾ।
ਹਾਂਜੀ, ਆ ਵੀ ਕੱਟੀ ਜੈਡ ਬਲੈਕ ਆ, ਪਿੱਠ ਪੁੜਾ ਬੜਾ ਚੰਗਾ ਝੋਟੀ ਲੱਗਾ ਆ।
ਪੁੰਜੜ ਤੱਕ ਜੈਡ ਬਲੈਕ ਆ ਗਿਆ ਮੇਰਾ ਖਿਆਲ ਹੈ ਇਹਦਾ।
ਹਾਂ, ਅੱਜ ਜੈਡ ਬਲੈਕ ਹੀ ਚੱਲਣਗੀਆਂ।
ਤੇ ਉੱਤੋਂ ਚੜਾਈ ਫੁੱਲ, ਚੜਾਈ ਉੱਤੋਂ ਫੁੱਲ ਆ ਗਈ। ਆਰਡਰ ਦਾ ਸਾਈਜ਼ ਵੀ ਸੋਹਣਾ ਰੱਖਦੀ ਆ, ਤੇ ਬਾਕੀ ਥਣ ਦਾ ਸਾਈਜ਼ ਤਾਂ ਬਾ ਕਮਾਲੇ ਰੱਖਦੀ ਆ, ਚਾਹੇ ਜਵਾਕ ਚੋਲੇ ਉਹਨੂੰ, ਜਵਾਕਾਂ ਦੇ ਚੋਣ ਵਾਲੀ ਚਵਾਈ ਆ।
ਅੰਗੂਠੇ ਨਾਲ ਵੀ ਮੋਟੀ ਚੋਣ ਆ ਜੀ।
ਨਾਲ ਇਹਦੇ ਆ ਗਈ ਮੇਰਾ ਖਿਆਲ ਆ ਕੱਟੀ। ਕੱਟੀ ਤੇ ਵੀ ਮਾਰਦੀ ਬਿੱਲੇ ਕੈਮਰਾ ਓਏ। ਦੁੱਧ ਕਿੰਨਾ ਕੁ ਹੋਊ ਮਨੀ ਹੁਣ?
ਦੁੱਧ 16 ਕਿਲੋ ਹੁਣ ਬਾਈ ਜੀ ਤਿਆਰ ਆ।
ਦੋ ਡੰਗ ਚਵਾ ਦਾਂਗੇ।
ਚਾਰ ਡੰਗ ਜਮਾਵਾਂਗੇ ਜੀ, ਦੋ ਦਾ ਟਕੰਮੇ ਨਹੀਂ।
ਠੀਕ ਹੈ ਗੱਲ ਆ।
ਹਾਂਜੀ,
ਦੁੱਧ ਬਾਈ ਕਹਿੰਦਾ ਡੰਗ, ਦੋ ਡੰਗ, ਚਾਰ ਡੰਗ ਤੱਕ ਵੀ ਚਵਾ ਕੇ ਤਸੱਲੀ ਕਰਾ ਕੇ ਦੇ ਦਾਂਗੇ। ਇੱਕ ਹੋਰ ਦੱਸ ਦੇਣਾ ਚੰਗੀ ਨਸਲ ਦੀ ਨਿਸ਼ਾਨੀ, ਵੀ ਇਹਨਾਂ ਦਾ ਸੁਭਾਅ ਬੱਚਿਆਂ ਵਰਗਾ ਹੀ ਆ, ਜਿੱਧਰ ਮਰਜ਼ੀ ਲੈ ਜਿਓ।
ਮੈਂ ਕਿਹਾ ਉੱਦਾਂ ਭਾਵੇਂ ਬੱਚੇ ਭਾਵੇਂ ਉੱਪਰ ਥੱਲੇ ਫਿਰਨ ਜੀ।
ਠੰਡੀ ਸੀਲ ਬਿਲਕੁਲ, ਕੋਈ ਇਹਦੇ ਵਾਸਤੇ ਜਿਵੇਂ ਆਪਾਂ ਉੱਪਰੇ ਬੰਦਿਆਂ ਕੋਈ ਝੋਟੀ ਨੂੰ ਸਮੱਸਿਆ ਨਹੀਂ। ਪੈਸੇ ਇਹਦੇ ਮਨੀ ਕਿੰਨੇ ਲਵਾਂਗੇ ਆਪਾਂ?
ਮੁੱਲ ਕਰਾਉਣ ਨੂੰ ਭਾਜੀ 2.25 ਲੱਖ ਰੁਪਈਆ,
ਠੀਕ ਹੈ, ਹੋਊ ਕਿੰਨੇ ਦੀ?
ਲੈਣ ਦੇਣਾ 1,90,000 ਦੀ ਦੇ ਦੇਵਾਂਗੇ।
1,90,000 ਦੀ।
ਹਾਂਜੀ, ਘੱਟ ਦੇਵਾਂਗੇ ਜਿੱਦਾਂ ਤੁਸੀਂ ਕਹੋਗੇ।
ਦੋ ਘੱਟ ਜੂ ਹੋਰ।
ਅੱਜ ਦੁਬਾਰਾ ਸ਼ੁਰੂ ਕਰਨ ਲੱਗੇ, ਦੁਬਾਰਾ ਜਿੱਦਾਂ ਕਹੋਗੇ ਉੱਦਾਂ ਹੀ ਚੱਲੂਗਾ ਇਹ।
ਠੀਕ ਹੈ ਗੱਲ ਆ। ਦੋ ਇਹਦੇ ਚੋਂ ਹੋਰ ਚੱਕ ਦਾਂਗੇ। 1,88,000 ਦੀ ਬਾਈ ਕਹਿੰਦਾ ਦੇਣੀ ਆ। ਥੋੜਾ ਬਹੁਤਾ ਮਾਨਤਾਨ ਆਏ ਗਏ ਸੱਜਣ ਦਾ ਹੋਊਗਾ।
ਹੋ ਜੂਗਾ।
ਪਹਿਲਾਂ ਇਹਦੇ ਬੱਲੇ ਆਰਡਰ ਤੇ ਮਾਰ ਕੈਮਰਾ ਓਏ, ਪਹਿਲਾਂ ਇਹਦੀ ਸਭ ਤੋਂ ਆਰਡਰ ਕੁਆਲਿਟੀ ਇਹ ਦਿਖਾ ਦੇ, ਤੇ ਹੁਣ ਪਛਾਣ ਨੂੰ ਹੋ ਕੇ ਫੇਸ ਕੁਆਲਿਟੀ ਤੇ ਮਾਰ। ਹੁਣ ਇਹਦੇ ਸਿੰਗ ਵਾਲੇ ਪੱਖ ਝਾਕ ਨੂੰ ਤੋਰ ਸੱਜਣਾ ਖੋਲ ਕੇ।
ਚੌਕੀ ਕੱਟੀ ਆ ਜੀ, ਘਰ ਘਰ ਨਹੀਂ ਜੰਮਦੀ।
ਝੋਟੀ ਆ ਗਈ 4 ਦੰਦ। ਤੇ ਜਿਵੇਂ ਰੰਗ ਦੀ ਗੱਲ ਕਰ ਲਾਂ ਨਾ, ਇਹਦੇ ਮੈਂ ਰੰਗਬਾਜ਼, ਬਾਡੀ ਵਾਈਜ਼ ਤੇ ਜਿਵੇਂ ਬਰੀਕ ਚਮੜੇ ਦੀ ਗੱਲ ਕਰ ਲਈਏ,
ਪੂਰੀ ਕਿਤੇ ਨਹੀਂ ਅੱਕਦੇ ਜੀ। ਆ ਸੋਨਾ।
5 ਸਟਾਰ ਆ ਗਈ।
ਹਾਂਜੀ।
ਸਿੰਗ ਵੀ ਬੰਦ ਆ ਤੇ ਜਿਹੜਾ ਨਸਾਂ ਦਾ ਜਾਲ ਆ, ਭਾਰਤ ਵਾਲਾ ਨਕਸ਼ਾ ਹੀ ਬਣਿਆ ਹੋਇਆ ਇਹਦੇ ਆਰਡਰ ਤੇ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਕੁਆਲਿਟੀ ਵੀ ਬਾ ਕਮਾਲ ਆ ਗਈ। ਇੱਥੋਂ ਸਾਰੀ ਦਿਖਾ ਦੀ ਬਿੱਲਿਆ ਜਦੋਂ ਮੋੜੂਗਾ ਓਏ। ਕਮਾਲ ਆ ਬਾਈ, ਕਮਾਲ ਆ। ਸੂਆ ਕਿੰਨੇ ਦਿਨ ਦਾ?
ਸੂਆ ਹੋਣਾ ਬਾਈ ਜੀ 10 ਦਿਨਾਂ ਥੱਲੇ ਆ, ਕੱਟੀ ਕੱਟਾ ਆ ਮਗਰ, ਮੇਲ ਕਾਫ ਜੀ।
ਨਾਲ ਮੇਲ ਕਾਫ। ਦੰਦਾਂ 'ਚ ਕਿਵੇਂ ਦੱਸਿਆ?
ਚੌਗੀ ਕੱਟੀ ਆ ਜੀ।
ਸੂਆ ਕਿਹੜਾ ਇਹਦਾ?
ਸੂਆ ਪਲੂਣ ਆ, ਪਹਿਲੇ ਸੂਆ ਕੱਟੀ, ਪਹਿਲਾ ਸੂਆ,
ਪਹਿਲਾ ਸੂਆ ਆ। ਸੂਆ ਬਾਈ ਕਹਿੰਦਾ ਪਹਿਲਾ, ਦੰਦਾਂ 'ਚ 4 ਦੰਦ ਆ ਤੇ ਬਰੀਕ ਆ ਗਈ ਬਿਲਕੁਲ।
ਪੂਰੀ ਬਰੀਕ ਜੀ।
ਆ ਅਗਲੇ ਬੰਨੋਂ ਦਿਖਾ ਦੇ ਬੱਲੇ, ਆਰਡਰ ਇੱਧਰਲੇ ਪਾਸੇ। ਤੇ ਸੁਭਾਅ ਦੀ ਆ ਗਈ ਜਮਾ ਠੰਡੀ ਸੀਲ, ਜਿੱਥੇ ਖੜਾਤੀ ਹਲਦੀ ਨਹੀਂ ਹੈਗੀ, ਹਲਦੀ ਨਹੀਂ ਝੋਟੀ, ਜਿੱਥੇ ਘਰੇ ਬੰਨ ਦਿਆ ਕਰੋਗੇ।
ਹਾਂ ਬਾਈ ਜੀ, ਪਲੂਣ ਨੂੰ ਇਦਾਂ ਸੋਹਣਾ ਥਣੇ ਨਹੀਂ ਲੱਗਦਾ ਜਿੰਨਾ ਕੱਟੀ ਨੂੰ ਥਣ ਬੜਾ ਚੰਗਾ ਲੱਗਾ।
ਤਿਆਰ ਦੁੱਧ ਕਿੰਨਾ ਹੁਣ?
ਦੁੱਧ ਕੱਟੀ ਥੱਲੇ 15-16 ਕਿਲੋ ਤਿਆਰ ਆ।
14 ਕਿਲੋ ਦਵਾ ਦਾਂਗੇ।
ਮੈਂ ਕਿਹਾ ਜਿੱਦਾਂ ਮਰਜ਼ੀ ਗਾਰੰਟੀਆਂ ਫੁੱਲ ਚੱਲਣ ਦੋ।
ਠੀਕ ਆ।
ਹਾਂਜੀ।
ਮੈਂ ਤਾਂ ਕਿਲੋ ਘੱਟੇ ਦੱਸਿਆ, ਬਾਈ ਨੇ 15-16 ਆਖਿਆ, ਪਰ ਜੇ ਇਹੀ ਜੀ ਝੋਟੀ ਯਾਰ।
ਇੱਕ ਬਾਈ ਜੀ ਆਪਣੇ ਕੋਈ ਮੱਝਾਂ ਨੂੰ ਟਾਈਮ ਨਹੀਂ ਲੱਗਾ, ਥੋੜੇ ਬੱਚੇ ਲਾਏ ਹੋਏ ਆ, 2 ਘੰਟੇ ਉੱਪਰ ਆ ਜੀ ਆਪਣੇ।
ਠੀਕ ਆ ਗੱਲ ਆ।
ਹਾਂ, ਕਹਿਣਾ ਪਹਿਲਾਂ ਜ਼ਰੂਰੀ ਆ ਜੀ
ਨਹੀਂ ਬਾਕੀ ਉਹ ਤਾਂ ਕੋਈ ਦਿੱਕਤ ਨਹੀਂ, ਜਿੰਨਾ ਦੁੱਧ ਦੱਸਾਂਗੇ ਯਾਰ ਉਹ ਤੁਸੀਂ ਚਾਹੇ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਓ।
ਉਹ। ਹਾਂਜੀ ਹਾਂਜੀ।
ਇੱਥੋਂ ਸਿੰਗ ਸੁੰਗ ਦਿਖਾ ਦੀ ਬੱਲੀ।
ਠੰਡੀ ਬਹੁਤ ਹੈ ਝੋਟੀ।
ਪੈਸੇ ਕਿੰਨੇ ਲੈ ਲਾਂਗੇ ਜੀ ਬਾਈ?
ਮੁੱਲ ਤਾਂ ਇਹਦਾ ਵੀ 2,10,000 ਕਰਦੇ ਆ ਜੀ, ਲੈਣ ਦੇਣ 2,85,000 ਦੀ, ਇੱਕ ਸੌਰੀ 1,85,000 ਦੀ, 85,000 ਦੀ,
ਠੀਕ ਹੈ ਜੀ। 1 ਲੱਖ ਤੇ 85 ਦੀ, 1.83 ਰਹਿ ਗਿਆ ਆ।
183 ਮੰਨ
ਦੋ ਦੋ ਤਾਂ ਫਿਰ ਹੁਣ ਛੱਡਣਾ ਲੱਗੂਗਾ, ਸਾਨੂੰ ਵੀ ਬਾਟ ਖਾਸੀ ਪੈਂਦੀ ਆ ਸਾਡੀ ਬਾਟ ਆ।
ਜਿੱਦਾਂ ਤੁਸੀਂ ਕਹੋ।
ਉਰੋਂ ਦਿਖਾਈ ਬੱਲਿਆ ਆ, ਬਰੀਕ ਚਾਵੜੇ ਨਿਸ਼ਾਨੀ ਹੋਣੀ ਆ, ਬਰੀਕ ਕਿੰਨੀ ਆ ਝੋਟੀ ਦੀ।
ਬਰੀਕ ਆ, ਸੋਨਾ ਕਿੰਨਾ ਕੁ ਹੁੰਦਾ, ਇੰਨਾ ਕੀ ਹੁੰਦਾ।
ਆ ਬਾਈ ਕਹਿੰਦਾ ਸਿਉਣੇ ਵਾਲਾ ਸਿਸਟਮ ਹੈ ਤੇ ਸੁਭਾਅ ਦੀ ਵੀ ਠੰਡੀ ਆ। ਹੁਣ ਚੱਲ 3 ਨੰਬਰ ਵਾਲੀ ਤੇ, ਇਹਦੇ ਵੀ ਪਹਿਲਾਂ ਆਰਡਰ ਦੀ ਮਾਰ, ਮੇਨ ਚੀਜ਼ਾਂ ਦਾ ਇੱਥੋਂ ਦਿਖਾਇਆ ਕਰ, ਆਰਡਰ ਕੁਆਲਿਟੀ।
ਥਾਣਾ ਇੱਕ ਆਪਣਾ ਇੱਕ ਪਹਿਲੇ ਨੰਬਰ ਤੇ ਥਾਣਾ, ਦੂਜਾ ਕੁਆਲਿਟੀ ਹੋ ਗਈ ਨਾੜਾਂ ਆਰਡਰ ਤੇ ਪੂਰੀਆਂ।
ਜਿਵੇਂ ਉਹ ਗਾਣੇ ਵਾਲਾ ਕਹਿੰਦਾ ਹੁੰਦਾ ਪਹਿਲੇ ਨੰਬਰ ਤੇ ਬੈਲੀ ਦੂਜਾ ਸ਼ਹਿਰ ਬਣਿਆ, ਇਹਨਾਂ ਦੇ ਪਹਿਲੇ ਨੰਬਰ ਤੇ ਥਣ ਹੁੰਦਾ, ਦੂਜੇ ਨੰਬਰ ਤੇ ਬਿਊਟੀ ਹੁੰਦੀ ਆ ਤੇ ਨਾਲ ਦੁੱਧ ਵਾਲਾ ਤਾਂ ਫਿਰ ਉਹ ਥਣ ਚੰਗਾ ਪੀਸ ਆਪੇ ਆ ਜਾਂਦਾ।
ਹਾਂ, ਦੁੱਧ ਤੇ ਥਣ ਚੰਗਾ, ਦੁੱਧ ਤਾਂ ਆਟੋਮੈਟਿਕ ਹੀ ਆ ਜੀ।
ਤੋਰ ਫਿਰ ਐਨ ਜੋਬਰਾ। ਇਹਦਾ ਸੂਆ ਕਿਹੜਾ?
ਇਹ ਦੂਜਾ ਸੂਆ, ਇਹ ਵੀ ਬਾਈ ਜੀ ਜੈਡ ਬਲੈਕ ਆ ਗਈ ਆ।
ਬੱਚਾ ਕੀ ਆ ਨਾਲ?
ਮਗਰ ਹੈਗਾ ਜੀ ਕੱਟੀ ਕੱਟੀ।
ਆ ਨਾਲ ਇਹਦੇ ਵੀ ਕੱਟੀ ਆ। ਆਰਡਰ ਹੋਊਗਾ ਤਕਰੀਬਨ ਤਕਰੀਬਨ ਫੁੱਟ ਡੇਢ ਗੇੜੀ ਚੌੜਾ।
ਅੱਜ ਪੂਰਾ ਜੀ ਪੂਰਾ, ਚੜਾਈਆਂ ਪੂਰੀਆਂ ਝੋਟੀਆਂ ਲੱਗੀਆਂ।
ਮੇਰਾ ਖਿਆਲ ਆ ਸਲਾਹ ਕਰਕੇ ਜਾਂਦੇ ਹੋ ਘਰੋਂ ਵੀ ਥੱਲਿਓਂ ਥਣ ਤਾਂ ਬਾ ਕਮਾਲ ਹੀ ਲੈਣਾ।
ਮੈਂ ਕਿਹਾ ਜੀ ਤਿੰਨ ਜਾਣੇ ਆ, ਚਾਚਾ ਜੀ, ਡੈਡੀ ਜੀ, ਮੈਂ ਜੀ, ਇੱਕ ਦੂਏ ਤੋਂ ਵੱਧ ਕੇ ਲੈਣੀ ਹੈ, ਕਹਿਣਾ ਜਿਹੜੀ ਟੌਪ ਮਿਲ ਜਵੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ।
ਸੂਆ ਦੂਜਾ ਦਾ ਦੰਦਾਂ 'ਚ ਕਿਵੇਂ ਹੋਊ?
ਦੂਜਾ ਸੂਆ ਜੀ, 6 ਦੰਦ, 6 ਦੰਦ ਆ ਜੀ।
ਦੰਦਾਂ 'ਚ 6 ਦੰਦ, ਸਿੰਗ ਜਮਾ ਬੰਦ, ਆਰਡਰ ਕੁਆਲਿਟੀ ਥਣ ਵਾਲੇ ਪੱਖ ਤੋਂ, ਜਾਤ ਨਸਲ ਬਰੀਡ ਵਾਲੇ ਪੱਖ ਤੋਂ ਟੌਪ ਹੀ ਮਿਲਣਗੇ ਜਿੰਨੇ ਕੁ ਪਸ਼ੂ ਬਾਈ ਦੇ ਘਰੋਂ ਤੁਹਾਨੂੰ ਦਿਖਾਊਂਗਾ।
ਜੀ।
ਚਬਾਈ ਹੋਊਗੀ ਫੁੱਲ ਮੋਟੀ ਇਹਦੀ,
ਮੈਂ ਕਿਹਾ ਜੀ ਆਹ ਡੰਡੇ ਵਰਗੀ ਲਾ ਲਓ ਜੀ ਪੂਰੀ।
ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ।
ਕਿਉਂਕਿ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਪਸ਼ੂ ਦੇ ਥਣ ਦਾ ਸਾਈਜ਼ ਹੀ ਦੱਸ ਦਿੰਦਾ ਹੁੰਦਾ ਉਹਦੀ ਵੀ ਚਵਾਈ ਆ ਜਿਹੜੀ, ਚਵਾਈ ਕਿੱਦਾਂ ਦੀ ਹੋਊਗੀ।
ਜੀ,
ਤੇ ਹੁਣ ਉਰਲੇ ਬੰਨਿਓ ਦਿਖਾ ਦੇ ਬਿੱਲੇ, ਅਗਲੇ ਬੰਨਿਓ ਥਣ ਦਾ ਸਾਈਜ਼ ਦਿਖਾ ਦੇ, ਆਰਡਰ ਕੁਆਲਿਟੀ ਦਿਖਾ ਦੇ ਤੇ ਪਛਾਣ ਨੂੰ ਹੋ ਕੇ ਝੋਟੀ ਫਿਰ ਸਾਰੀ ਵੀ ਦਿਖਾ ਦੀ ਇੱਥੋਂ, ਕਿਉਂਕਿ ਆਪਣਾ ਫਰਜ਼ ਆ ਹਰੇਕ ਪੱਖ ਤੋਂ ਤਸੱਲੀ ਕਰਾਉਣ ਦਾ ਪਸ਼ੂ ਦੀ।
ਕੱਟੀ ਵੀ ਮਗਰ ਦੇਖਣ ਵਾਲੀ ਆ ਜੀ।
ਆ ਕੱਟੀ ਤੇ ਵੀ ਮਾਰ ਬਿੱਲੇ ਕੈਮਰਾ ਓਏ, ਨਾਲ ਵੀ ਇਹਦੇ ਕੱਟੀ ਆ, ਇੱਕ ਨਾਲ ਇੱਕ ਤੋਹਫਾ ਫ੍ਰੀ ਆ।
ਹਾਂਜੀ, ਕੱਟੀਆਂ ਜ਼ਿਆਦੀਆਂ ਹੈਗੀਆਂ ਆਪਣੇ।
ਠੀਕ ਆ ਗੱਲ। ਪੈਸੇ ਇਹਦੇ ਕਿੰਨੇ ਲਵਾਂਗੇ?
ਇਹ ਮੁੱਲ ਤਾਂ 2,10,000 ਕਰਦੇ ਆ ਜੀ।
ਠੀਕ ਆ ਜੀ।
1,85 ਦੀ ਇਹ ਦੇ ਦੇਵਾਂਗੇ ਜੀ।
1 ਲੱਖ ਤੇ 85 ਦੀ।
ਹਾਂਜੀ,
ਜੇ ਕਿਸੇ ਸੱਜਣ ਨੇ ਇਹ ਤਿੰਨੀ ਲੈਣੀਆਂ ਹੋਈਆਂ, ਤਿੰਨੇ ਜਾਂ ਦੋ ਲੈਣੀਆਂ, ਉਹ ਚ ਹੋਊ ਥੋੜਾ ਸਪੈਸ਼ਲ, ਉੱਡ ਜੂ 5-7 ਹਜ਼ਾਰ ਜੋੜੇ ਚੋਂ
ਉਹ ਫਿਰ ਮੌਕੇ ਤੇ ਕਰ ਦੇਵਾਂਗੇ। ਉਹ ਹਾਂਜੀ, ਉਹ ਕਰ ਲਵਾਂਗੇ, ਸਪੈਸ਼ਲ ਕਰ ਦੇਵਾਂਗੇ। ਬਾਹਲਾ ਤਾਂ 5-7 ਹਜ਼ਾਰ ਜ਼ਿਆਦਾ ਹੋ ਜਾਂਦਾ।
ਹੈ। ਪਰ ਬਾਹਲਾ ਜ਼ਿਆਦੇ ਨਹੀਂ ਹੁੰਦਾ, ਜੋੜਾ ਵੀ ਲੈ ਕੇ ਜਾਊ ਇਕੱਠਾ ਕੋਈ।
ਇੱਦਾਂ ਕਰਾਂਗੇ, ਜੇ ਤਿੰਨ ਲਊਗਾ ਪਹੁੰਚ ਕਰ ਦੂੰਗਾ ਜੀ।
ਕਿੱਥੇ ਤੱਕ?
ਪੰਜਾਬ ਪੰਜਾਬ
ਠੀਕ ਹੈ, ਮੈਂ ਕਈ ਵਾਰੀ ਕੋਈ ਯੂਪੀ ਵਾਲਾ ਸੱਜਣ ਮੰਗ ਲੈਂਦਾ।
ਜੋ ਵੀ ਪਤਾ ਨੂੰ ਬਾਈ ਪਤਾ ਹੀ ਆ ਕੰਮ ਤੋਂ।
ਠੀਕ ਹੈ ਗੱਲ ਆ। ਪੰਜਾਬ ਪੰਜਾਬ ਚ ਬਾਈ ਪਹੁੰਚ ਕਰ ਦੂਗਾ, ਪੰਜਾਬ ਚ ਇਕੱਠੀਆਂ ਤਿੰਨ ਆਓ, ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਮੰਗਾ ਲਿਓ।
ਜੇ ਤਿੰਨ ਮਈਆਂ ਲਊਗਾ ਜੀ, ਤਿੰਨ। ਹਾਂਜੀ
ਹੁਣ ਬਾਈ ਨੇ ਗੱਲ ਇਹ ਕਹਿਤੀ, ਹੁਣ ਇਹਨੂੰ ਸਿਰੇ ਵੀ ਚੜਾਉਣੀ ਪਊਗੀ।
ਹਾਂ, ਵੀ ਜਿੱਥੇ ਆਪਾਂ ਭਾਈ ਅੱਗੇ ਨੇ ਜਿਹੜੇ ਕਿੰਨੀਆਂ ਵੀਡੀਓ ਆਪਣੀਆਂ ਬਣ ਗਈਆਂ।
ਇਹ ਆ ਗਈ 3 ਨੰਬਰ ਤੇ। ਹੁਣ ਬਿੱਲੇ ਆ ਜਾ 4 ਨੰਬਰ ਵਾਲੀ ਤੇ, ਇਹਦੇ ਵੀ ਮਾਰ ਦੇ ਕੈਮਰਾ।
ਇਹ ਥੋੜੀ ਜਿਹੀ ਨਾ ਚੋਈ ਹੋਈ ਆ ਝੋਟੀ ਜੀ।
ਓਕੇ,
ਹਾਂ, ਆਪਣੀਆਂ ਮਈਆਂ ਦਾ ਸੌਦਾ ਚੱਲਦਾ ਸੀ, ਥੋੜੀ ਚੋਲੀ ਵਿੱਚੋਂ ਆ।
ਠੀਕ ਆ ਜੀ।
ਖੋਲ ਦੇ ਝੋਟੀ।
ਤੋਰ ਜੋਬਰਾ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਵੀ ਚੜਾਈਆਂ ਚੁੜੀਆਂ ਬਹੁਤ ਆ
ਇਹਦਾ ਸੂਆ ਕਿਹੜਾ ਬਾਈ?
ਬਾਈ। ਦੂਆ ਸੂਆ, ਕੱਟਾ ਮਗਰਿਆ, 18 ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ, ਜੈਡ ਬਲੈਕ ਆ।
18 ਕਿਲੋ।
ਹਾਂਜੀ, ਮੈਂ ਕਿਹਾ ਜੀ ਬਈ ਕੁਆਲਿਟੀ ਵੀ ਦੇਖ ਕੀ ਕਹਿੰਦੀ ਆ।
18 ਖਾਸਾ ਹੋ ਜਾਂਦਾ ਨਾ, ਕੁਆਲਿਟੀ ਤਾਂ ਚੰਗੀ ਆ। ਮੈਂ 18 ਚੋਂਦਾ ਚੋਂਦਾ ਥੱਕ ਜਾਂਦਾ ਬੰਦਾ।
ਨਹੀਂ, ਇਹ ਆਪਾਂ ਥੱਕਣ ਵਾਲਾ ਕੰਮ ਹੀ ਨਹੀਂ ਹੈਗਾ ਜੀ।
ਠੀਕ ਆ, ਇੱਥੋਂ ਸਾਰੀ ਦਿਖਾ ਦਿਆ ਕਰ ਬਿੱਲੇ, ਪਛਾਣ ਨੂੰ ਹੋ ਕੇ ਤੋਰ ਦੇ ਗਾਂ ਨੂੰ ਮਾੜੀ ਜੀ ਘਮਾਲਾ ਬਾਈ।
ਐਨੀ
ਸੂਆ ਦੂਜਾ, ਕਿੰਨੇ ਕੁ ਦਿਨ ਦਾ ਹੋਊ ਸੂਆ ਇਹਦਾ?
ਸੂਆ 10 ਤੋਂ 12 ਦਿਨ ਦਾ ਹੈਗਾ ਜੀ ਦੁੱਧ।
ਨਾਲ ਮੇਲ ਕਾਫ ਹੈ, ਦੁੱਧ 18 ਕਿਲੋ ਰੈਡੀ,
ਹਾਂਜੀ, ਕਾਫ ਆ, ਪੂਰਾ ਰੈਡੀ ਜੀ।
ਡੰਗ ਦੋ ਡੰਗ
ਚਾਰ ਡੰਗ ਚੱਲਣ ਦੋ ਪੂਰੀ।
ਤਸੱਲੀ ਕਰਾ ਦੇਗਾ ਪੂਰੀ। ਆ ਲੈ ਚੱਲ ਇਹਨੂੰ। ਆ ਗਈ ਇਹ ਵੀ ਬਾਡੀ ਵਾਲੀ, ਕੱਦ ਜਿਵੇਂ ਤੁਹਾਨੂੰ ਦੱਸਿਆ ਵੀ ਮੇਰੇ ਕੱਦ ਤੋਂ ਆਈਡੀਆ ਲਾ ਲਿਓ।
ਇੱਕ ਆਪਣਾ ਹੋਰ ਆਪਸ਼ਨ ਹੈ ਜੀ, ਜੇ ਘਰੇ ਫਾਰਮ ਤੇ ਰਹਿ ਕੇ ਚਵਾਈ ਕਰਾਉਣੀ ਫਾਰਮ ਤੇ, ਆਪਣਾ ਹੋਟਲ ਦਾ ਰਹਿਣ ਦਾ ਵੀ ਪ੍ਰਬੰਧ ਆ।
ਹਾਂਜੀ, ਓਕੇ, ਸਾਰਾ ਪ੍ਰਬੰਧ ਆ A to Z।
ਹਾਂਜੀ ਹਾਂਜੀ।
ਪੈਸੇ ਕਿੰਨੇ ਲਵੇਂਗਾ 18 ਕਿਲੋ ਵਾਲੀ ਦੇ?
ਤੇ ਭਾਜੀ ਦੁੱਧ ਤਾਂ 20 ਕਿਲੋ ਚਵਾ ਜੂਗੀ, 18 ਕਿਲੋ ਦੀ ਹੁਣ ਓਟ ਕਰ ਦਿੰਦਾ।
ਠੀਕ ਹੈ, ਕਿੰਨੇ ਪੈਸੇ ਕਿੰਨੇ ਲਵੇਂਗਾ 18 ਕਿਲੋ ਵਾਲੀ ਦੇ?
ਹਾਂਜੀ, ਮੁੱਲ ਤਾਂ 2.5 ਲੱਖ ਰੁਪਈਆ ਕਰ ਦੇ ਇਹਦਾ।
ਕਿੰਨੇ ਦੀ ਹੋ ਜੂਗੀ?
ਜਮਾ ਲੈਣ ਦੇਣ 2,30,000 ਦੀ ਦੇ ਦੇਵਾਂਗੇ ਜੀ।
ਹਾਂ, ਜਮੀ ਲੈਣ ਦੇਣ ਵਾਲੇ ਕੇਸ ਕਰ। ਇੱਥੋਂ ਦਿਖਾ ਦਿੱਲੇ ਹੋਣਗੇ ਰੁਪਈਆ ਵੀ 2.30 ਆ, ਹੱਥ ਮਾਰ ਕੇ ਦਿਖਾ ਦੇ।
ਮੈਂ ਕਿਹਾ ਜੀ
ਦੁੱਧ ਵੀ 18 ਕਿਲੋ ਆ ਨਾਲ, ਦੁੱਧ ਵੀ 18 ਕਿਲੋ ਆ।
ਹਾਂਜੀ, ਤੇ ਰੰਗ ਵੀ ਜੈਡ ਬਲੈਕ ਆ।
ਇੱਧਰ ਵੀ ਬਿੱਲੇ ਮਾਰੀ ਕੈਮਰਾ, ਪੂੰਝੜ ਜੈਡ ਬਲੈਕ ਆ, ਪੂੰਛ ਤੱਕ ਵੀ ਜਮਾ, ਸੁਭਾਅ ਦੀ ਵੀ ਠੰਡੀ ਆ ਗਈ।
ਹਾਂਜੀ
ਇਹ ਆ ਗਈ 4 ਨੰਬਰ ਤੇ। ਹੁਣ ਮਾਰਦੇ 5 ਨੰਬਰ ਵਾਲੀ ਤੇ ਕੈਮਰਾ। ਝੋਟੀ ਇਹ ਵੀ ਖਾਸੀ ਵੱਡੀ ਆ ਗਈ ਹੈ ਨਾ।
ਹਾਂਜੀ
ਤੋਰ ਖੋਲ ਕੇ ਇਹਦਾ ਸੂਆ ਬਾਈ।
ਬਾਈ, ਇਹ ਸੂਆ ਤਾਂ ਹੈਗਾ ਦੂਜਾ, ਜਿੱਥੋਂ ਆਪਾਂ ਲਈ ਸੀ ਉਹ ਸੂਆਂ ਖਾਂਦੇ ਪਲੂਣ ਦੀਆਂ, ਆਪਾਂ ਦੂਆ ਕਰਕੇ ਲਈ ਆ।
ਠੀਕ ਆ ਗੱਲ।
ਬੋਲੇ ਬੋਲੇ ਸਾਫ ਹੈ ਹਲੇ, 15 ਕਿਲੋ ਦੁੱਧ ਤਿਆਰ ਆ।
ਹਾਂਜੀ, 15 ਕਿਲੋ।
ਹਾਂਜੀ, ਸੂਆ ਵਾਲੇ 6-7 ਦਿਨਾਂ ਦਾ, 6 ਤੇ 5 ਕੁ ਦਿਨਾਂ ਦਾ ਬਾਈ ਜੀ, ਕੱਟੀ ਮਗਰ ਆ, ਕੱਟੀ ਆ ਗਈ ਆ।
ਸੂਆ ਕਿੰਨੇ ਦਿਨ ਦਾ ਹੋਊ? ਨਾਲ ਇਹਦੇ ਕੱਟੀ ਆ ਗਈ। ਸੂਆ ਬਾਈ ਕਹਿੰਦਾ ਆਪਾਂ ਨੂੰ ਸੱਜਣਾ ਨੇ ਪਹਿਲਾਂ ਕਿਹਾ, ਪਰ ਵੀ ਆਪਣੀ ਜੱਜਮੈਂਟ ਦੇ ਹਿਸਾਬ ਨਾਲ ਦੂਜਾ ਹੋ ਸਕਦਾ।
ਹਾਂ ਦੂਆ, ਹਾਂ ਆਪਾਂ ਦੂਆ ਕਰਕੇ ਦਿੰਦੇ ਆ ਜੀ।
15 ਕਿਲੋ 6 ਦਿਨਾਂ ਦੀ ਥੱਲੇ ਹਾਜ਼ਰ।
ਹਾਂਜੀ, ਪੂਰਾ ਕੰਡਾ ਲਾ ਕੇ ਦੇ ਦੂੰਗਾ ਜੀ।
ਨਾਲ ਕੱਟੀ, ਕੰਡਾ ਲਾ ਕੇ 15 ਕਿਲੋ ਦੁੱਧ ਬਾਈ ਕਹਿੰਦਾ ਦੇ ਕੇ ਤੋਰਾਂਗੇ, ਤਸੱਲੀ ਕਰਾ ਕੇ। ਇੱਥੋਂ ਬਿੱਲੇ ਆਰਡਰ ਕੁਆਲਿਟੀ ਚੈੱਕ ਕਰਾ ਦੇ, ਥਣ ਦਾ ਸਾਈਜ਼ ਚੈੱਕ ਕਰਾ ਦੇ। ਪੈਸੇ ਮਨੀ ਇਹਦੇ ਕਿੰਨੇ ਲਵੇਂਗਾ ਫਿਰ?
ਬਾਈ ਜੀ ਮੁੱਲ ਤਾਂ 240 ਇਹਦਾ ਵੀ, ਦੇ ਦੇਵਾਂਗੇ 230 ਦੀ।
ਅੱਛਾ, 2,30,000 ਦੀ।
ਹਾਂਜੀ,
ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
18 ਕਿਲੋ ਚਵਾ ਜੂਗੀ, ਜਿੱਦਾਂ ਬਾਡੀ ਸਟਰਕਚਰ ਆ। ਪਿੱਛੋਂ ਆ ਦੇਖੋ ਝੋਟੀ ਦਾ ਇਹ, ਪਿੱਛੋਂ ਦੇ ਕੀ ਕਹਿੰਦੀ ਆ,
ਇੱਥੋਂ ਦਿਖਾ ਬਿੱਲੇ ਚੜਾਈ ਉੱਤੋਂ ਓਏ, ਉੱਤੋਂ ਇਹਦੀ ਚੜਾਈ ਚੜੂਈ ਦਿਖਾ ਦੇ, ਬਾਡੀ ਦੀ ਤਕਰੀਬਨ ਵੀ ਕਿੰਨੀ ਕੁ ਚੜਾਈ ਆ ਗਈ ਇੱਥੋਂ ਦੀ ਆ।
ਪੂਰੀ ਕੱਦ ਵੀ ਆ, ਚੜਾਈ ਪੂਰੀ ਆ, ਕੱਟੀ ਮਗਰ ਆ।
ਇੱਥੋਂ ਆਈਡੀਆ ਮਿਲ ਜਾਂਦਾ, ਨਾਲੇ ਕੱਦ ਕਾਠ ਦਾ ਆਈਡੀਆ ਮਿਲ ਜਾਂਦਾ ਪਸ਼ੂਆਂ ਦਾ ਆ।
ਹਾਂਜੀ
ਬਾਕੀ ਕੁਆਲਿਟੀ ਚੈੱਕ ਕਰਿਆ ਕਰੋ, ਮੇਨ ਕੁਆਲਿਟੀ ਮੇਰੇ ਕਾਗਜ਼ਾਂ 'ਚ ਹੁੰਦੀ ਆ ਵੀ ਥੱਲੇ ਦਾ ਪਸ਼ੂ ਓਕੇ ਹੋਵੇ ਜਮਾ।
ਭਾਜੀ, ਆਪਣੀ ਮੈਂ ਤਾਂ ਥੱਲਿਓਂ 100 ਨੰਬਰ ਹੀ ਹੋਊਗੀ।
ਕਿੰਨੀ ਦੱਸਿਆ ਬਾਈ ਇਹ?
2,30,000 ਦੀ ਦਾ ਮੁੱਲ 2,40,000 ਆ, ਹਾਜ਼ਰ ਹੈ।
15 ਕਿਲੋ ਹੁਣ ਹਾਜ਼ਰ। ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ।
ਹਾਂਜੀ,
ਇਹ ਮੇਰਾ ਖਿਆਲ ਆ 6 ਨੰਬਰ ਤੇ ਆ ਗਈ ਹੈ ਨਾ।
6 ਨੰਬਰ ਤੇ ਆ ਗਈ ਹੈ ਜੀ।
ਆ ਇਹਦੀ ਫੇਸ ਕੁਆਲਿਟੀ ਕਰਾ ਦੇ ਚੈੱਕ। ਸਿੰਗ ਇੱਕ ਥੋੜੀ ਜਿਹਾ ਹੋਇਆ ਹੋਇਆ ਨਾ।
ਭਾਜੀ ਆਪਾਂ ਲੁਕਾਉਣਾ ਨਹੀਂ ਕੋਈ, ਸਭ ਕੋਈ ਝੋਟੀ ਉਹਦਾ 5 ਲੱਖ ਦੀ ਆ।
ਠੀਕ ਹੈ।
ਹਾਂਜੀ, ਮਗਰ ਦੇਖੋ ਕੱਟੀ ਆ ਜੀ, ਕੱਟੀ ਆ।
ਬੱਚਾ ਕੀ ਆ ਗਿਆ ਨਾਲ? ਨਾਲ ਇਹਦੇ ਆ ਗਈ ਕੱਟੀ। ਤੋਰ ਖੋਲ ਕੇ, ਤੋਰ ਦੇ, ਤੋਰ ਦੇ।
18 ਕਿਲੋ ਕੱਟੀ ਥੱਲੇ ਦੁੱਧ ਹੈ ਜੀ ਝੋਟੀ ਥੱਲੇ।
ਹਾਜ਼ਰ 18 ਕਿਲੋ।
ਹਾਂਜੀ, ਕਿਲੋ ਇਹ ਕਹਿਣ ਵਾਲਾ ਜੋ ਆ,
ਦੇਖ ਲਾ, ਹੁਣ ਤਾਂ ਘਟਾ ਲਾਣਾ ਕਿਲੋ 2 ਕਿਲੋ, ਆਪਣੇ ਹੱਥ 'ਚ ਹੀ ਆ ਕੰਮ ਹਜੇ।
ਮੈਂ ਕਿਹਾ 16 ਕਿਲੋ ਦੇ ਅਗਲੇ ਘਰ ਦੀ ਓਟ ਦੇ ਦੇਵਾਂਗੇ।
18 ਇੱਥੋਂ ਚਵਾ ਦਾਂਗੇ।
ਹਾਂ ਚਾ ਆ ਦੇਖੋ ਪਿੱਛੋਂ ਕਹਿੰਦੀ ਆ।
ਸੂਆ ਬਾਈ?
ਸੂਆ ਦੂਜਾ ਬਾਈ ਜੀ।
ਸੂਆ ਦੂਜਾ, ਕੱਦ ਵੱਡ ਵੀ ਚੰਗਾ ਆ ਗਿਆ, ਬਾਡੀ ਦਾ ਸਟਰਕਚਰ ਵੀ ਚੰਗਾ ਆ ਗਿਆ, ਥਣ ਦਾ ਸਾਈਜ਼ ਵੀ ਤੇ ਆਰਡਰ ਕੁਆਲਿਟੀ ਵੀ।
ਜੀ,
ਉਹਦਾ ਬਾਕਮਾਲ ਹੋਣੀ ਹੈ ਆ ਜਦੋਂ ਦੁੱਧ ਇੰਨਾ ਰੈਡੀ ਦਾ ਇਹਦੇ ਕੋਲੇ।
ਬਸ ਇੱਕੋ ਹੀ ਕਮੀ ਆ ਝੋਟੀ ਉਹਦਾ 5 ਲੱਖ ਦੀ ਸੀ।
ਠੀਕ ਹੈ ਗੱਲ। ਉਹ ਜਿਹੜੀ ਸਿੰਗ ਵਾਲਾ ਪੋਪਲਾ ਥੋੜਾ ਜਿਹਾ ਲੱਥਾ ਗਈ।
ਹਾਂ, ਅਗਲਾ ਸਭ ਕੁਝ ਕਰਕੇ ਲੁਕਾਉਂਦਾ, ਮੈਂ ਕਹਿੰਦਾ ਸਾਹਮਣੇ ਬਾਈ ਲਾਈਟ ਮਾਰ ਉੱਪਰ।
ਠੀਕ ਹੈ ਗੱਲ।
ਹਾਂਜੀ
ਨਾ ਬਰੀਡਿੰਗ ਵਾਲੇ ਸੱਜਣ ਨੂੰ ਕੁਛ ਨਹੀਂ ਕਹਿੰਦੀ, ਬੱਚੇ ਬੁੱਚੇ ਚੰਗੇ ਪਾ ਦੂ।
ਹਾਂਜੀ,
ਕਮਾਲਾ ਕਮਾਲਾ ਕਮਾਲਾ, ਖਾਦੀ ਖੁੱਦੀ ਨਹੀਂ ਪੂਰਾ ਅੱਜ ਆ। ਲੈ ਚੱਲ ਲੈ ਚੱਲ, ਇੱਥੋਂ ਦਿਖਾ ਦੇ ਬਿੱਲੇ ਨੇੜੇ ਲਾ ਕੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਵੀ ਦਿਖਾ ਦੇ, ਬਾਡੀ ਵੀ ਕਰਾ ਦੇ ਇਹਦੀ ਚੈੱਕ।
ਉਹ
ਇਹਦੇ ਕੋਲੇ 18 ਕਿਲੋ ਦੁੱਧ ਰੈਡੀ ਦਾ। ਇਹਦੇ ਮਣੀ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਮੁੱਲ ਤਾਂ ਮੈਂ ਤੁਹਾਨੂੰ ਦੱਸਿਆ 5 ਲੱਖ ਵੀ ਨਹੀਂ ਘੱਟ
ਠੀਕ ਹੈ ਗੱਲ। ਕੋਈ ਨਹੀਂ ਕੋਈ ਨਹੀਂ, ਬੰਨਦੇ ਕੁਛ ਨਹੀਂ ਕਹਿੰਦੀ, ਡਰਦਾ ਕਿਉਂ ਆ? ਇਧਰੋਂ ਕੱਟ ਲਾ ਰੱਸਾ। ਇੱਥੋਂ ਦਿਖਾ ਬਿੱਲੇ ਅਗਲੇ ਬੰਨੇ, ਇੱਥੋਂ ਕਰਾ ਦੇ ਚੈੱਕ ਸਮਾਰ ਕੇ। ਕਿੰਨੇ ਕੁ ਦੀ ਹੋ ਜੂ ਮਣੀ ਇਹ?
ਬਈ, ਦੇ ਦੇਵਾਂਗੇ ਉੱਦਾਂ ਤਾਂ ਜੋ ਮਰਜ਼ੀ ਮੰਗਣ, 2,10,000 ਦੀ ਝੋਟੀ ਦੇ ਦੇਵਾਂਗੇ।
ਠੀਕ ਹੈ ਗੱਲ। 2,10,000 ਦੀ 18 ਕਿਲੋ ਹਾਜ਼ਰ, ਸੂਆ ਦੂਜਾ ਤੇ ਨਾਲ ਵੀ ਇਹਦੇ ਕੱਟੀ ਆ ਗਈ, ਇੱਕ ਨਾਲ ਇੱਕ ਤੋਹਫਾ ਫ੍ਰੀ ਦਾ ਆ ਗਿਆ।
ਹਾਂ, ਦੂਜਾ ਕੱਟੀ ਮਗਰ ਕੱਟੀ ਆ। ਹਾਂਜੀ,
ਇੱਥੇ ਮਾਰਦੇ ਮੁੰਡੇ ਨੇ ਉਹਨਾਂ ਨੂੰ ਕਰੀਆ ਧੱਕ ਕੇ, ਕਹਿੰਦਾ ਦਿਖਾ ਦੋ ਸਮਾਰ ਕੇ। ਤੇ ਹੁਣ ਲੰਘ ਚੱਲ ਬਿੱਲੇ ਫਿਰ ਲਾਸਟ ਵਾਲੀ ਤੇ 7 ਨੰਬਰ ਵਾਲੀ ਤੇ। ਇਹ ਆ ਗਈ ਜੱਤ ਵਾਲੀ ਝੋਟੀ।
ਮੈਂ ਬਰੀਡ ਤੇ ਕਹਿੰਦੇ ਬਾਈ ਜੀ ਕੰਮ ਕਰਨ ਆਇਆ, ਇੱਕ ਨੰਬਰ ਆ।
ਇਹ ਗੱਬਣ ਲੱਗਦੀ ਆ ਨਾ?
ਹਾਂਜੀ, ਗੱਬਣ ਝੋਟੀ ਆ, ਗੱਬਣ ਬਾਈ ਜੀ।
ਇਹ ਗੱਬਣ ਆ ਗਈ, ਆ ਗਈ, ਆ ਗਈ ਜੈਡ ਬਲੈਕ ਬਿੱਲੇ ਓਏ।
ਗੱਬਣ ਮੈਂ ਲੈਣਾ ਬਹੁਤ ਘੱਟ ਜੀ,
ਆ ਦਿਖਾਈ, ਦੋ ਚਾਰ ਵਾਲੇ ਹੋ ਸਕਦੇ ਨੇ।
ਜੈਡ ਬਲੈਕ ਚ ਗਿਣੀ ਜਾਣੀ ਹੈ ਜੀ।
ਆ ਇੱਥੋਂ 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 ਦਿਖਾਈ ਇਹਦਾ, ਮੈਂ ਕੱਦ ਦਿਖਾ ਦੇ, ਮੈਂ ਚੜਾਈ ਦਿਖਾ ਦੇ ਉੱਤੋਂ। ਸੂਆ ਕਿਹੜਾ ਮਨੀ ਦਾ?
ਦੂਜੇ ਸੂਏ ਚ ਸੂਣਾ ਹੈ ਬਾਈ ਜੀ, ਦੂਜੇ ਸੂਏ ਸੂਣਾ ਇਹਨੇ।
ਤੋਰ ਕਮਾ ਕੇ ਇਹਨੂੰ। ਦੂਜੇ ਸੂਏ ਹਲੇ ਸੂਣਾ, ਕਿੰਨੇ ਦਿਨ ਕੱਢੂਗੀ?
ਹਾਂਜੀ, ਦਿਨ ਤਾਂ 10 ਬਾਈ ਜੀ ਲੈ ਜਾਊਗੀ, ਬਾਕੀ ਹੁਣ ਸਫ਼ਰ ਚੋਂ ਆਈ ਆ।
ਠੀਕ ਆ ਗੱਲ।
ਹਾਂਜੀ,
ਬਾਕੀ ਇਹਦੇ ਦਿਨ ਬਾਈ ਕਹਿੰਦਾ 10 ਪੈਂਡਿੰਗ ਨੇ। ਇੱਥੋਂ ਬਿੱਲੇ ਪਛਾਣ ਤੋਂ ਬਾਡੀ ਬੂਡੀ ਦਿਖਾ ਦੀ ਸਮਾਰ ਕੇ, ਤੋੜ ਦੇ ਮਾੜੀ ਕਿਨੂੰ ਲੰਬੀ ਆ ਇਹਨੂੰ, ਤੋੜ ਦੇ ਤੋੜ ਦੇ,
ਟੈਕ ਕੇ ਚੱਲ।
ਠੰਡੇ ਦਿਮਾਗ ਨਾਲ ਤੋੜਦੇ ਆ ਟਕਾ ਕੇ ਜੇ ਜਮਾ ਨਾ। ਇੱਥੇ ਧੁੱਪ ਜੀ ਚ ਦਿਖੂ, ਇੱਥੇ ਉਗੜੂਗਾ ਰੰਗ ਇਹਦਾ ਸਮਾਰ ਕੇ।
ਰੰਗ ਨਹੀਂ ਮਿਲਦਾ ਬਾਈ ਜੀ, ਰੰਗ ਮਿਲ ਜਾਂਦਾ, ਜੱਤ ਨਹੀਂ ਮਿਲਦੀ। ਇੱਕ ਤੋਂ ਇੱਕ ਚੱਲ ਚੜਦੀ ਆ।
ਆ ਗਈ ਜੈਡ ਬਲੈਕ ਜਮਾ ਹਨਾ, ਪੂੰਜੜ ਤੱਕ ਜੈਡ ਬਲੈਕ ਆ।
ਹਾਂਜੀ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਇੱਥੋਂ ਦਿਖਾਈ ਬੱਲੇ ਪਛਾਣ ਹੋ ਕੇ ਖੜੀ ਖੁੜੀ ਕਿਵੇਂ ਆ, ਖੜਨੀ ਖੁੜਨੀ ਕਰਾ ਦੇ ਚੈੱਕ ਇੱਥੋਂ। ਸੂਆ ਦੂਜਾ, ਦੰਦ ਤਾਂ ਨਹੀਂ ਦੇਖੇ ਦੇ ਮਣੀ?
ਦੂਜਾ ਛਿੱਗੀ ਆ ਜੀ, ਹਾਂਜੀ
6 ਦੰਦ ਆ। ਲੈ ਚੱਲ ਬਾਈ ਲੈ ਚੱਲ, ਠੰਡੇ ਦਿਮਾਗ ਨਾਲ ਲੈ ਚੱਲ ਇਹਨੂੰ। ਸਿੰਗ ਵੀ ਇਹਦਾ ਓਰੀਜਨਲ ਹੀ ਆ ਤਕਰੀਬਨ।
ਬਾਈ ਜੀ। ਇੱਕ ਹੋਰ ਘੁਮਾ ਕੇ ਮੋਹਰੇ ਦਿਖਾਉਣੀ ਆ ਚੀਜ਼, ਕੋਈ ਦਿਖਾਉਣਾ ਨਹੀਂ। ਮੋੜੀ ਬਾਈ ਮਾੜੀ ਝੋਟੀ,
ਕਮਾਲ ਆ ਕਮਾਲ ਆ ਕਮਾਲ ਆ ਕਮਾਲ ਆ ਕਮਾਲ ਆ।
ਝੋਟੀ ਦੀ ਹੈਕ ਦੇਖ,
ਇਹ ਇੱਥੇ ਮਾਰਦੇ ਬੱਲੇ, ਪੂਰੇ ਮਾਰਦੇ ਕੈਮਰਾ।
ਹੈਕ ਦੇਖ ਝੋਟੀ ਦੀ ਕੀ ਕਹਿੰਦੀ।
ਇਹ ਆਹ ਚੀਜ਼ ਕਹਿੰਦਾ ਜਿਹੜੀ ਮੁਰ੍ਹਾ ਚ ਆਉਂਦੀ ਆ ਉਹਦੇ ਆਹ ਚੀਜ਼ ਬਹੁਤ ਘੱਟ ਹੁੰਦੀ ਆ।
ਪੂਰੀ ਕੰਪੀਟੀਸ਼ਨ, ਕਿਸੇ ਨੇ ਨਾ PDF ਚ ਨਹੀਂ ਪਾਈ ਝੋਟੀ, PDF ਵਾਲੀ ਆ।
ਠੀਕ ਹੈ, ਇੱਥੋਂ ਵੀ ਦਿਖਾ ਦੇ ਬੱਲੇ।
ਮੈਨੂੰ ਤਾਂ ਮਿਲੀ ਲੇਟ ਬਾਈ ਜੀ, ਜੇ ਹੁੰਦੀ ਤਾਂ ਪਹਿਲਾਂ ਆਪਾਂ ਤਾਂ ਪਾਉਣੀ ਸੀ।
ਠੀਕ ਹੈ ਗੱਲ।
ਹਾਂਜੀ
ਚੜਿੱਕ ਵਾਲਾ ਆ ਰਿਹਾ ਫਿਰ, ਜਿਹੜਾ ਸੱਜਣ ਲੈ ਜੂਗਾ ਉੱਥੇ ਪਾ ਲੂ।
ਹਾਂ
ਚੜਿੱਕ ਵਾਲਾ ਮੇਲਾ ਵੀ ਨੇੜੇ ਲੱਗ ਰਿਹਾ, ਆਈ ਜਾਂਦਾ। ਲੈ ਚੱਲ ਘੁਮਾ ਕੇ, ਥੋੜਾ ਡਰਦੀ ਆ ਆਪਣੇ ਸੰਦ ਤੋਂ, ਲੈ ਚੱਲ ਘੁਮਾ ਕੇ।
ਬਸ। ਹਾਂਜੀ, ਪੂਰੇ ਠੰਡੇ ਭਾਵੇਂ ਇੱਦੇ ਥੱਲੇ ਬਹਿ ਜਾ ਬਾਈ ਜੀ।
ਉਦਾਂ ਸੁਭਾਅ ਦੀ ਠੰਡੀ ਸੀ ਲਾ, ਜਾਨ ਵੀ ਫੁੱਲ ਆ। ਤੇ ਇੱਥੋਂ ਥੋੜਾ ਜਿਹਾ ਪਛਾਣ ਨੂੰ ਰਹੀ, ਇੱਥੋਂ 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 ਜੇ ਦਿਖਾਉਂਦਾ ਜਾ, ਜਿਵੇਂ ਤੁਰਦੀ ਆ ਨਾ ਪਹਿਲਵਾਨ ਤੁਰਦੇ ਹੁੰਦੇ ਆ ਜਿਵੇਂ, ਉਹ ਸਿਸਟਮ ਆ।
ਬਰੀਕੀਆਂ ਵੀ ਪੂਰੀਆਂ, ਜਾਨ ਵੀ ਪੂਰੀ। ਹਾਂਜੀ, ਇੱਕ ਵਾਰੀ ਫੁਲਕਾਰੀ ਲਾ ਕੇ ਉੱਪਰੋਂ ਦਿਖਾਉਣੇ ਆ।
ਥਣ ਤੂੰ ਐ ਮੰਨ ਲਾ ਵੀ ਪੂਰੀ ਗਿੱਠ ਗਿੱਠ ਵਾਂਗੂ ਗੈਪ ਆ ਗਿਆ ਥਣਾਂ 'ਚ।
ਆ ਕੱਢ ਝੋਟੀ ਬਾਹਰ ਦੁਬਾਰਾ। ਮੈਂ ਫੁੱਟ ਫੁੱਟ ਤੇ ਬਾਈ ਜੀ ਥਣ ਇੱਕ 10 ਦਿਨਾਂ ਨੂੰ ਫੁੱਟ ਫੁੱਟ ਤੇ ਥਣ ਮਾ।
ਇੱਕ ਮਿੰਟ ਇੱਕ ਮਿੰਟ, ਆ ਲਾ ਦੇ ਉੱਚੀ ਬਾਡੀ ਦਿਖਾ ਦੇ ਇਹਦੀ।
ਹਾਂ
ਆ ਲਾ ਦੇ ਇਹਦਾ ਕਿੱਥੋਂ ਬੰਨਿਆ ਹੋਇਆ ਤੇਰਾ ਸਮਾਨ। ਖੋਲ ਦੇ ਖੋਲ ਦੇ ਇੱਥੋਂ, ਲਾ ਲਾ।
ਆ ਖੋਲ ਕੇ ਤੋਰ ਝੋਟੀ।
ਹੁਣ ਦਿਖਾ, ਹੁਣ ਤੋਰ ਇਹਨੂੰ ਸਮਾਰ ਕੇ, ਉੱਤੋਂ ਬਾਡੀ ਬੂਡੀ ਦਿਖਾ ਦੂਗਾ।
ਹੁਣ ਟੈਕ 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 ਰੱਸਾ ਚੱਕ ਸੁੱਧਾ ਇੱਧਰ।
ਐ ਨੂੰ ਲੈ ਚੱਲ ਉਧਰਲੇ ਬੰਨੇ, ਉਧਰਲੇ ਬੰਨੇ ਲੈ ਚੱਲ ਐ ਨੂੰ, ਐਂ ਦੀ ਦਿਖਾ ਦੇ ਬਿੱਲੇ, ਸਾਈਡ ਦੀ ਸਾਈਡ ਦੀ ਸਾਈਡ ਦੀ ਹੋ ਜਾ।
ਬਰੀਕੀਆਂ ਕੱਟੀ ਚ, ਜੈਡ ਬਲੈਕ ਜੱਤ,
ਇਹ ਹਾਂ, ਐ ਨੂੰ ਤੋਰ ਦੇ, ਲੰਬੀ ਜੀ ਲੰਬੀ ਜੀ ਲੰਬੀ ਜੀ ਤੋਰ ਦੇ ਇੱਧਰ ਨੂੰ।
ਫੁੱਟ ਫੁੱਟ ਤੇ ਥਣ ਬਾਈ ਜੀ ਆਣਾ ਇੱਕ ਹਫ਼ਤੇ ਤਾਈਂ।
ਇੱਥੋਂ ਕਰਾਉਣੇ ਚੈੱਕ ਤੁਹਾਨੂੰ, ਲੈ ਚੱਲ ਧੁੱਪ ਜੀ ਚ, ਕੋਈ ਗੱਲ ਨਹੀਂ। ਇੱਥੋਂ ਚੈੱਕ ਕਰ ਸਕਦੇ ਹੋ ਰੰਗ ਰੁੰਗ ਚਮਕ ਦਮਕ ਤੇ ਉੱਤੋਂ ਬਾਡੀ ਦੀ ਗੱਲ ਕਰ ਲਾਂ, ਜਿਵੇਂ ਉਤਲਾ ਇਹਦਾ ਸਟਰਕਚਰ ਆ ਗਿਆ ਨਾ ਬਾਡੀ ਵਾਲਾ, ਐ ਸਮਝ ਲਓ ਫੁੱਲ ਲੰਬੀ ਆ ਗਈ ਉੱਤੋਂ। ਕਮਾਲ ਆ ਬਾਈ। ਤੇ ਥਣ ਨੇ ਜਿਹੜੇ ਥਣ ਐ ਲੱਗੇ ਨੇ ਜਿਵੇਂ ਗਿੱਠ ਗਿੱਠ ਦੀ ਦੂਰੀ ਤੇ ਗੱਭਣ ਆ ਇਹ, ਕਿਤੇ ਸੂਈ ਹੋਈ ਸਮਝ ਚੋਂ। ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ, ਝੋਟੀ ਲੰਬੀ ਲੰਬੀ ਕਿੰਨੀ ਆ। ਇੱਥੋਂ ਪਛਾਣ ਵਾਲੇ ਬੰਨੇ ਦਿਖਾ ਦੀ ਬਿੱਲੇ, ਬਾਡੀ ਸਾਈਡ ਤੋਂ ਵੀ ਓਨਾ ਹੀ ਗੈਪ ਆ ਥਣਾਂ 'ਚ, ਪਿਛਲੇ ਤੋਂ ਅਗਲੇ 'ਚ, ਪਿਛਲੇ ਤੋਂ ਪਿਛਲੇ 'ਚ ਵੀ ਓਨਾ ਹੀ ਆ, ਵੀ ਮਿਣ ਕੇ ਲਾਇਆ ਪਿਆ ਹੁੰਦਾ।
ਮੈਂ ਕਿਹਾ ਜੀ ਕਿਤੇ ਵੀ ਨਹੀਂ ਔਕੜ। ਹਾਂ ਮੈਂ ਕੇ ਲਾ। ਬਾਕੀ 10 ਦਿਨਾਂ ਨੂੰ ਬਾਈ ਜੀ ਕੀ ਕਹਿੰਦੀ ਆ ਉਹ ਦੇਖਿਓ ਝੋਟੀ।
ਪਹਿਲਣ ਦਾ ਕੀ ਰਿਕਾਰਡ ਆ?
ਪਲੂਣ ਨੇ 18 ਕਿਲੋ ਦੁੱਧ ਚਵਾਇਆ ਜੀ, ਆਪਣੇ ਖਾਸ ਬੰਦਿਆਂ ਤੋਂ ਆਈ ਆ ਝੋਟੀ।
ਪੈਸੇ ਕਿੰਨੇ ਲੱਗਣਗੇ ਫਿਰ?
ਮੁੱਲ ਤਾਂ ਬਾਈ ਜੀ ਮੌਕੇ ਤੇ ਕਰੂੰਗਾ ਜੀ, ਜਿੱਦਣ ਤਿਆਰ ਹੋ ਗਈ।
ਹੈ ਮੌਕੇ ਤੋਂ ਨਾ ਬੋਰੀ ਭਰ ਕੇ ਮੰਗ ਲਈ ਖਾਲ ਵਾਲੀ।
ਉਹ ਤਾਂ ਬਾਈ ਝੋਟੀ ਵੱਲ ਦੇਖ ਕੇ ਬੋਰੀ ਮੈਂ ਭਰ ਕੇ ਮੰਗ ਕੇ ਥੋੜਾ ਆ।
ਹਾਂ, ਮੈਂ ਕਿਹਾ ਕਿਤੇ ਜਿਹੜੀ ਹਰਿਆਣੇ ਵਾਲੇ ਕਹਿੰਦੇ ਨੇ ਆਪਣਾ, ਆਪਾਂ ਬੜੇਵਾ ਕਹਿ ਦਿੰਦੇ, ਮੇਰਾ ਖਿਆਲ ਆ ਉਹ ਹਿੰਦੀ 'ਚ ਹੋਰ ਕਹਿੰਦੇ ਆ ਕੁਛ, ਕਿਤੇ ਉਹਦੇ ਵਾਲਾ ਥੈਲਾ ਮੰਗ ਲੈ।
ਨਹੀਂ, ਆਪਣੇ ਉਹ ਕੰਮ ਨਹੀਂ ਹੈਗਾ, ਜਿਹੜਾ ਮਾਲ ਮੁੱਲ ਆ ਉਹੀ ਚੱਲੂਗਾ ਜੀ।
ਠੀਕ ਆ। ਅਗਲੇ ਬੰਨੇ ਦਿਖਾ ਬਿੱਲੇ ਗਾੜੀ ਪਿਛਾੜੀ, ਇੱਥੋਂ ਵਿਊ ਕਰਕੇ ਦਿਖਾ ਦੇ, ਥੋੜਾ ਜਿਹਾ ਡਰ ਨਾ ਜਾਵੇ, ਇੱਥੋਂ ਦਿਖਾ ਦੇ।
ਇੱਕ ਬਾਈ ਇਹ ਸਿੰਗਾਂ ਨੂੰ ਵੀ ਨਹੀਂ ਹੱਥ ਲੱਗਾ, ਕਿੰਕਰਿਆਂ ਵਾਲੇ ਸਿੰਗ ਆ ਪੂਰੇ, ਰੀਜਨਲ ਸਿੰਗ ਪਿਆ।
ਓਰੀਜਨਲ ਖੱਡੇ ਵਾਲਾ ਸਿੰਗ ਆ ਗਿਆ ਨਾ।
ਹਾਂ ਜੀ,
ਪਛਾਣ ਹੋ ਕੇ ਬਿੱਲੇ ਸਾਰੀ ਵੀ ਦਿਖਾ ਦੀ, ਇੱਥੋਂ ਫੇਸ ਦਿਖਾ ਕੇ। ਬਾਡੀ ਬੂਡੀ ਬਰੀਡ ਚ ਆ ਗਈ 100 ਦਾ 100।
100 ਨੰਬਰ ਹੀ ਬਰੀਡ ਆ। ਮੈਂ ਤੁਹਾਨੂੰ ਦੱਸਿਆ ਕੰਪੀਟੀਸ਼ਨ ਲੜਨ ਵਾਲੀ ਝੋਟੀ ਆ ਜੀ।
ਰੇਟ ਬਾਈ ਕਹਿੰਦਾ ਇਹਦਾ ਕਰਾਂਗੇ ਫੋਨ ਤੇ ਜਦੋਂ ਰੈਡੀ ਹੋਊਗੀ। ਫੋਨ ਤੁਸੀਂ ਕੱਲ ਨੂੰ ਵੀਡੀਓ ਮੇਰਾ ਖਿਆਲ ਅਪਲੋਡ ਹੋਣੀ ਆ 12 ਤਰੀਕ ਨੂੰ, ਫੋਨ ਕੱਲ ਨੂੰ ਲਾ ਲਿਓ, ਬਕਿਆਊ ਇਹ ਅੱਜ ਤੋਂ ਹੀ ਆ।
ਹਾਂਜੀ, ਅੱਜ ਤੋਂ ਹੀ ਆ ਜੀ।
ਹਾਂ, ਪਰ ਰੇਟ ਵਾਲੀ ਗੱਲ ਤਾਂ ਉਹਲਾ ਰੱਖਿਆ ਵੀ ਜੇ 5-4 ਦਿਨ ਪਸ਼ੂ ਖੜ ਗਿਆ ਤਿਆਰ ਹੋ ਜਾਣਾ।
ਸਾਂਭ ਲਓ ਭਾਜੀ, ਮੇਰੇ ਤੋਂ ਐਂ ਵੀ ਕਈ ਵੀਰ ਮੇਰੇ ਭਰਾ ਵਪਾਰੀ ਆਉਂਦੇ ਆ, 4 ਦਿਨ ਉਹਨਾਂ ਨੇ ਵੀ ਸਾਂਭਣੀ ਹੋਈ ਘਰੇ ਜਾ ਕੇ, ਉਹ ਵੀ ਸਾਂਭ ਲੈਣਗੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਨੰਬਰ ਬੋਲ ਦਿਓ ਜੀ।
ਨੰਬਰ ਹੈਗਾ 9478474740,
ਹਾਂਜੀ, ਹੁਣ ਬੋਲਦੇ ਕਿਹੜਾ ਆਪਣੇ ਦੀ ਭਾਸ਼ਾ ਚ ਪੰਜਾਬੀ ਜੀ।
9478474740। ਇੱਕ ਨੰਬਰ ਹੋ ਰਿਹਾ ਡੈਡੀ ਜੀ ਦਾ 9814613746 ਜੀ।
ਹਾਂਜੀ, ਐਡਰੈਸ ਵੀ ਦੱਸ ਦਿਓ ਡੈਰੀ ਦਾ।
ਆਪਣਾ ਪਿੰਡ ਹੈਗਾ ਸ਼ਾਹਪੁਰ ਆ, ਜ਼ਿਲ੍ਹਾ ਜਲੰਧਰ ਆ, ਤਹਿਸੀਲ ਸੌਰੀ ਜ਼ਿਲ੍ਹਾ ਜਲੰਧਰ ਆ ਜਾਣਾ, ਪਿੰਡ ਸ਼ਾਹਪੁਰ ਆ, ਤਹਿਸੀਲ ਫਿਲੌਰ ਆ।
ਤਹਿਸੀਲ ਫਿਲੌਰ, ਨੇੜੇ ਲੁਧਿਆਣਾ।
ਹਾਂਜੀ ਹਾਂਜੀ, ਲੁਧਿਆਣਾ 20 ਕਿਲੋਮੀਟਰ ਰਹਿ ਜਾਂਦਾ ਆਪਾਂ ਨੂੰ। ਹਾਂ, ਜਲੰਧਰ 45 ਕਿਲੋਮੀਟਰ ਹੈ।
ਠੀਕ ਹੈ ਗੱਲ। ਜਿਹੜੇ ਸੱਜਣ ਆਉਣਗੇ ਐ ਮੰਨ ਲਾ ਮਾਲਵੇ ਚ, ਉਹਨਾਂ ਨੂੰ ਉਹ ਸਤਲੁਜ ਟੱਪ ਕੇ ਆਉਣਾ ਪਊਗਾ।
ਹਾਂਜੀ, ਟੱਪ ਕੇ ਆਉਣਾ।
ਔਰ ਸਤਲੁਜ ਸੁੱਕਿਆ ਪਿਆ, ਉਹਦੀ ਟੈਨਸ਼ਨ ਨਾ ਲਿਓ, ਪੁਲ ਪਲ ਚੱਲਦੇ ਨੇ, ਸੈਟਿੰਗ ਸਾਰੀ ਹੈਗੀ ਆ। ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਤੁਹਾਡੇ ਪਸੰਦ ਆਊਗਾ
ਤੇ ਇੱਕ ਆਪਣਾ ਇੰਸਟਾਗ੍ਰਾਮ ਤੇ ਚੈਨਲ ਆ ਚਰਨ ਸਿੰਘ ਡੇਅਰੀ ਫਾਰਮ ਤੇ, ਉਹਨੂੰ ਫੋਲੋ ਕਰ ਲਿਓ।
ਆ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ।